ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਜਿਸ ਮਾਨੁਖ ਪੈ ਕਰੂ ਬੇਨੰਤੀ ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ ਤਿਨ ਭਉ ਸਾਗਰ ਤਰਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੈਂ ਜਿਸ ਵੀ ਮਨੁੱਖ ਕੋਲ ਆਪਣੇ ਦੁੱਖ ਦੀ ਗੱਲ ਕੀਤੀ, ਕਿਹੜੇ ਦੁੱਖ ਦੀ? ਜਿਹੜਾ ਦੁੱਖ ਜਨਮ ਮਰਨ ਤੋਂ ਰਹਿਤ ਕਰ ਦਿੰਦਾ ਉਸ ਪਰਮਾਤਮਾ ਦੇ ਮਿਲਾਪ ਲਈ ਗੱਲ ਕੀਤੀ, ਪਰ ਕਹਿੰਦੇ ਅੱਗੋਂ ਹਰ ਕੋਈ ਬੰਦਾ ਆਪਣੇ ਹੀ ਦੁੱਖਾਂ ਦਾ ਭਰਿਆ ਦਿਸਿਆ, ਕਿਸੇ ਨੇ ਮੇਰਾ ਸ਼ੰਕਾ ਨਿਵਰਤ ਨਹੀਂ ਕੀਤਾ। ਫਿਰ ਮਹਾਰਾਜ ਕਹਿੰਦੇ ਨੇ, ਜਿਸ ਮਨੁੱਖ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਅਰਾਧਿਆ ਨਾ, ਜਿਹਨੇ ਨਾਮ ਦੀ ਸ਼ਬਦ ਦੀ ਕਮਾਈ ਕੀਤੀ ਹੈ, ਸਿਮਰਨ ਕੀਤਾ ਹੈ, ਉਸਨੇ ਹੀ ਇਹ ਮਾਇਆ ਦਾ ਡਰ ਮੁਕਾਇਆ ਆਪਣੇ ਅੰਦਰੋਂ। ਤੇ ਜਿਹੜਾ ਭਵਜਲ ਹੈ ਨਾ ਵਿਚਾਰਾਂ ਦਾ, ਇਹ ਸੰਸਾਰ ਸਮੁੰਦਰ ਹੈ ਜਿਹੜਾ ਸਾਡੇ ਅੰਦਰ ਵਿਚਾਰ ਚੱਲਦੇ ਹੈ, ਇਸ ਸੰਸਾਰ ਸਮੁੰਦਰ ਨੂੰ ਸਿਮਰਨ ਰਾਹੀਂ ਪਾਰ ਕੀਤਾ। ਫਿਰ ਮਹਾਰਾਜ ਕਹਿੰਦੇ, ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾਟੈ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਿਤ ਜਸ ਘਾਟੈ। ਫਿਰ ਕਹਿੰਦੇ ਗੁਰੂ ਤੋਂ ਬਿਨਾਂ, ਜਦੋਂ ਸ਼ਬਦ ਗੁਰੂ ਪ੍ਰਗਟ ਹੋਏ ਨਾ, ਤਾਂ ਉਸ ਤੋਂ ਬਿਨਾਂ ਤੇ ਅਕਾਲ ਪੁਰਖ ਪਿਤਾ ਪ੍ਰਕਾਸ਼ ਰੂਪ ਪਿਤਾ ਤੋਂ ਬਿਨਾਂ ਕਹਿੰਦੇ ਕੋਈ ਵੀ ਧਿਰ ਮੈਨੂੰ ਇਹੋ ਜਿਹੀ ਨਹੀਂ ਲੱਗੀ ਜਿਹੜੇ ਮੇਰੀ ਕੋਈ ਦੁੱਖ ਪੀੜ ਕੱਟ ਸਕਦਾ ਹੋਵੇ ਜਾਂ ਮੇਰੇ ਕੋਈ ਵਿਚਾਰ ਖਤਮ ਕਰ ਸਕਦਾ ਹੋਵੇ। ਕਹਿੰਦੇ ਇਸ ਕਰਕੇ ਇਹ ਗੁਰਮੁਖ ਪਿਆਰਿਓ, ਪਰਮਾਤਮਾ ਦਾ ਆਸਰਾ ਛੱਡ ਕੇ ਕਿਸੇ ਹੋਰ ਦਾ ਸੇਵਕ ਨਾ ਬਣੀਏ, ਕਿਉਂਕਿ ਇਸ ਕੰਮ ਵਿੱਚ ਇੱਜ਼ਤ ਤੇ ਸੋਭਾ ਦੀ ਵਡਿਆਈ ਘਟ ਜਾਂਦੀ ਹੈ। ਕਿਉਂਕਿ ਆਪਾਂ ਦੇਖਦੇ ਹਾਂ ਨਾ, ਸੰਸਾਰ ਦੇ ਵਿੱਚ ਮਾਇਆ ਪਿੱਛੇ, ਦ੍ਰਿਸ਼ਟਮਾਨ ਮਾਇਆ ਪਿੱਛੇ ਵੀ ਲੋਕ ਭੱਜਦੇ ਫਿਰਦੇ ਆ, ਪਰ ਸੂਖਮ ਮਾਇਆ ਦਾ ਗਿਆਨ ਨਹੀਂ ਹੁੰਦਾ, ਉਹ ਆਪਣੀ ਇੱਜ਼ਤ ਗਵਾ ਲੈਂਦੇ ਆ, ਅੰਤ ਸਮੇਂ ਇੱਥੋਂ ਬਾਜੀ ਹਾਰ ਕੇ ਜਾਂਦੇ ਆ। ਫਿਰ ਮਹਾਰਾਜ ਫਰਮਾਨ ਕਰਦੇ ਨੇ, ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨ ਆਇਆ, ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਫਿਰ ਕਹਿੰਦੇ ਮਾਇਆ ਦੇ ਕਾਰਨ ਬਣੇ ਹੋਏ ਜਿਹੜੇ ਇਹ ਸਾਕ ਸੰਬੰਧ ਹੁੰਦੇ ਆ, ਰਿਸ਼ਤੇਦਾਰ ਹੁੰਦੇ ਆ, ਇਹ ਦੁੱਖਾਂ ਦੀ ਨਿਵਰਤੀ ਨਹੀਂ ਆਪਣੀ ਕਰ ਸਕਦੇ, ਕਿਸੇ ਵੀ ਕੰਮ ਨਹੀਂ ਆ ਸਕਦੇ, ਕਿਉਂਕਿ ਇਹਨਾਂ ਦੇ ਲੈਣ ਦੇਣ ਦਾ ਸੰਬੰਧ ਹੁੰਦਾ ਆਪਣੇ ਨਾਲ ਸਿਰਫ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਜਿਹੜਾ ਅਕਾਲ ਪੁਰਖ ਦਾ ਭਗਤ ਹੁੰਦਾ ਨਾ, ਉਹ ਭਾਵੇਂ ਨੀਵੀਂ ਕੁਲ ਦੇ ਵਿੱਚ ਵੀ ਪੈਦਾ ਹੋ ਜਾਵੇ, ਪਰ ਜੇ ਉਸਨੂੰ ਹਮੇਸ਼ਾ ਸ੍ਰੇਸ਼ਟ ਜਾਣੋ, ਜੇ ਉਹਦੇ ਹਿਰਦੇ ਦੇ ਵਿੱਚ ਨਾਮ ਪ੍ਰਗਟ ਹੋ ਜਾਵੇ ਤੇ ਉਹਨਾਂ ਦੀ ਸੰਗਤ 'ਚ ਰਿਹਾਂ, ਐਸੇ ਮਹਾਂਪੁਰਖਾਂ ਦੀ ਸੰਗਤ 'ਚ ਰਿਹਾਂ, ਕਹਿੰਦੇ ਮਨ ਇੱਛਤ ਫਲ ਹਾਸਲ ਹੁੰਦੇ ਨੇ, ਕਿਉਂਕਿ ਉੱਥੇ ਗੁਰੂ ਦਾ ਸ਼ਬਦ ਪ੍ਰਗਟ ਹੁੰਦਾ ਹੈ, ਅੰਮ੍ਰਿਤ ਰਸ ਦੀ ਦਾਤ ਆਉਂਦੀ ਹੈ। ਭਾਵੇਂ ਉਹ ਭਗਤ ਕਿਸੇ ਨੀਵੀਂ ਕੁਲ ਵਿੱਚ ਵੀ ਪੈਦਾ ਹੋ ਜਾਵੇ, ਪਰ ਉਹ ਨਾਮ ਜਪੇ ਤੇ ਉਹ ਸੰਸਾਰ ਨੂੰ ਤਾਰ ਸਕਦਾ ਹੈ।
ਫਿਰ ਫਰਮਾਨ ਕਰਦੇ ਨੇ, ਲਾਖ ਕੋਟ ਬਿਖਿਆ ਕੈ ਬਿੰਜਨ ਤਾਂ ਮੈਂ ਤ੍ਰਿਸ਼ਨ ਨ ਬੂਝੀ, ਸਿਮਰਤ ਨਾਮ ਕੋਟ ਉਜਿਆਰਾ ਬਸਤ ਅਗੋਚਰ ਸੂਝੀ। ਕਹਿੰਦੇ ਜੇ ਮਾਇਆ ਦੇ ਲੱਖਾਂ ਕਰੋੜੇ ਕਰੋੜਾਂ ਸਵਾਦਲੇ ਖਾਣੇ ਵੀ ਹੋਣ ਨਾ, ਉਹਨਾਂ ਵਿੱਚ ਲੱਗਿਆਂ ਖਾਣ ਦੀ ਤ੍ਰਿਸ਼ਨਾ ਨਹੀਂ ਮੁੱਕਦੀ, ਕਿਉਂਕਿ ਇਹ ਤ੍ਰਿਸ਼ਨਾ ਹੋਰ ਵਧੀ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਸਿਮਰਿਆਂ ਅੰਦਰ ਮਾਨੋ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਿਉਂਕਿ ਆਪਾਂ ਸੁਣਦੇ ਹਾਂ ਨਾ ਮਹਾਂਪੁਰਖਾਂ ਤੋਂ, ਜਦੋਂ ਆਪਾਂ ਨਾਮ ਜਪਦੇ ਹਾਂ ਤੇ ਸਾਡੇ ਅੰਦਰ ਨਾਮ ਪ੍ਰਗਟ ਹੁੰਦਾ ਹੈ। ਨਾਮ ਪ੍ਰਗਟ ਹੋਣ ਨਾਲ ਕਿਵੇਂ ਅੰਦਰੋਂ ਚਾਨਣ ਦੇ ਝਲਕਾਰੇ ਪੈਂਦੇ ਹੈ ਤੇ ਅਕਾਲ ਪੁਰਖ ਪ੍ਰਗਟ ਹੁੰਦੇ ਹੈ। ਤਾਂ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਆ ਵੀ ਜਿਹੜਾ ਜਨਮ ਮਰਨ ਦਾ ਰੋਗ ਹੈ ਉਹ ਇੱਥੋਂ ਹੀ ਕੱਟਦਾ ਹੈ। ਇਸ ਕਰਕੇ ਉਹ ਕੀਮਤੀ ਨਾਮ ਪਦਾਰਥ ਸਾਨੂੰ ਅੰਦਰੋਂ ਪ੍ਰਗਟ ਹੋਣ ਲੱਗ ਜਾਂਦਾ ਹੈ। ਉਸ ਦੇਹੀ ਦੇ ਅੰਦਰੋਂ ਸਾਨੂੰ ਉਹਦਾ ਗਿਆਨ ਹੋ ਜਾਂਦਾ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਫਿਰ ਫਰਮਾਨ ਕਰਦੇ ਨੇ, ਫਿਰਤ ਫਿਰਤ ਤੁਮਰੇ ਦੁਆਰੇ ਆਇਆ, ਭੰਜਨ ਹਰ ਰਾਇਆ, ਸਾਧ ਕੇ ਚਰਨ ਧੂਰ ਮਨ ਬਾਂਛੇ, ਸੁਖ ਨਾਨਕ ਇਹੋ ਪਾਇਆ। ਫਿਰ ਇੱਥੇ ਫਰਮਾਨ ਕਰਦੇ ਨੇ, ਹੇ ਪ੍ਰਭੂ ਪਾਤਸ਼ਾਹ ਜੀ, ਹੇ ਜੀਵਾਂ ਦੇ ਆਸਰੇ, ਹੇ ਸਾਡੇ ਡਰ ਦੇ ਡਰ ਨੂੰ ਨਾਸ਼ ਕਰਨ ਵਾਲੇ, ਮੈਂ ਭਟਕਦਾ ਭਟਕਦਾ ਆਪ ਜੀ ਦੇ ਦਰ ਤੇ ਆ ਕੇ ਪਹੁੰਚਿਆ। ਆਪ ਜੀ ਦਾ ਜਦੋਂ ਸਿਮਰਨ ਕੀਤਾ, ਇਸ ਦੇਹੀ ਨੂੰ ਭੁੱਲਿਆ, ਸੁੰਨ ਵਿੱਚ ਸਮਾ ਕੇ ਜਦੋਂ ਦਰ ਤੇ ਬੈਠਿਆ, ਫਿਰ ਮਹਾਰਾਜ ਕਹਿੰਦੇ, ਹੇ ਨਾਨਕ ਜੀ, ਤੇਰੇ ਦਰ ਤੇ ਉਸ ਸ਼ਬਦ ਨੂੰ ਸੁਣਿਆ, ਉਸ ਗੁਰੂ ਨੂੰ ਸੁਣਿਆ ਤੇ ਜਿਹਦੀ ਮੈਂ ਧੂੜ ਮੰਗਦਾ ਸੀ, ਤੇਰੇ ਆਪ ਜੀ ਦੇ ਦਰ ਤੇ ਆ ਕੇ ਮੈਨੇ ਉਹ ਸੁੱਖ ਪ੍ਰਾਪਤ ਕੀਤੇ ਜੋ ਆਪ ਜੀ ਸਾਰੇ ਜਗਤ ਵਿੱਚ ਵੰਡ ਰਹੇ ਹੋ। ਚਾਰ ਪਦਾਰਥ ਆਪ ਜੀ ਦੇ ਕੇ ਭੇਜਦੇ ਹੋ ਸਾਰਿਆਂ ਨੂੰ ਮਾਤਾ ਦੇ ਗਰਭ ਦੇ ਵਿੱਚ, ਪਰ ਆਪਾਂ ਇੱਥੇ ਆ ਕੇ ਭੁੱਲ ਜਾਂਦੇ ਹਾਂ ਗੁਰਮੁਖ ਪਿਆਰਿਓ। ਸੋ ਇਸ ਕਰਕੇ ਆਪਾਂ ਨੇ ਨਾਮ ਦੀ ਵਡਿਆਈ ਕਰਨੀ ਹੈ, ਵੱਧ ਤੋਂ ਵੱਧ ਸਿਮਰਨ ਕਰਨਾ ਹੈ, ਸਿਮਰਨ ਕਰਕੇ ਉਸ ਗੁਰੂ ਸ਼ਬਦ ਤੱਕ ਪਹੁੰਚਣ ਦਾ ਯਤਨ ਕਰਨਾ ਹੈ, ਉਸ ਗੁਰੂ ਤੋਂ ਅੰਮ੍ਰਿਤ ਮੰਗਣਾ ਹੈ ਗੁਰਮੁਖ ਪਿਆਰਿਓ, ਤੇ ਉਹ ਸੱਚ ਪ੍ਰਕਾਸ਼ ਦੇ ਦਰਸ਼ਨਾਂ ਦੀ ਤਾਂਘ ਰੱਖਣੀ ਹੈ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।